ਇੱਕ ਮੈਂ ਐਗਜ਼ਾਮਪਲ ਦੇਵਾਂਗਾ। ਇੱਕ ਸੱਜਣ ਕਿਸੇ ਬਾਬੇ ਕੋਲੇ ਗਿਆ। ਮੈਂ ਬਾਬੇ ਅਸਲੀ ਦੀ ਗੱਲ ਕਰ ਰਿਹਾ, ਅੱਜ ਕੱਲ੍ਹ ਨਕਲੀ ਬੜੇ ਐ। ਮੈਂ ਕਿਸੇ ਨਕਲੀ, ਜਦੋਂ ਵੀ ਮੈਂ ਜ਼ਿਕਰ ਕਰੂੰਗਾ ਕਿਸੇ ਬਾਬੇ ਦਾ, ਮਹਾਂਪੁਰਖ ਦਾ, ਸੰਤ ਦਾ, ਤਾਂ ਅਸਲੀ ਦੀ ਗੱਲ ਕਰ ਰਿਹਾ, ਕਿਉਂਕਿ ਨਕਲੀ ਬਹੁਤ ਭਰੇ ਪਏ ਆ ਤੇ ਉਹਨਾਂ ਨੇ ਬਹੁਤ ਬਦਨਾਮ ਕਰਤਾ ਦੂਜੇ ਬਾਬਿਆਂ ਨੂੰ ਵੀ। ਸੋ ਇੱਕ ਬਾਬੇ ਕੋਲੇ ਕੋਈ ਸੱਜਣ ਆਇਆ, ਪੁਰਾਣੀ ਗੱਲ ਹੈ, ਤੇ ਉਹਨੇ ਕਿਹਾ ਜੀ ਮੇਰਾ ਆਹ ਕਸ਼ਟ ਹੈ, ਮੈਨੂੰ ਦੱਸੋ ਇਹ ਕਿਵੇਂ ਕੱਟਿਆ ਜਾਊ। ਬਾਬੇ ਨੇ ਉਹਨੂੰ ਕੋਈ ਸ਼ਬਦ ਦਿੱਤਾ ਕਿ ਇਹ ਸ਼ਬਦ ਦਾ ਪਾਠ ਕਰੀਂ, ਤੇਰਾ ਇਹ ਕਸ਼ਟ ਕੱਟਿਆ ਜਾਊਗਾ। ਉਹਨੇ ਜਾ ਕੇ ਪਾਠ ਕੀਤਾ, ਉਹਦੀ ਗੱਲ ਨਾ ਬਣੀ। ਉਹ ਬਾਬੇ ਕੋਲੇ ਆ ਬੜੀ ਗਰਮੀ ਦੇ ਵਿੱਚ ਔਖਾ ਹੋ ਕੇ ਕਿ ਤੁਸੀਂ ਮੈਨੂੰ ਬੇਵਕੂਫ ਬਣਾਇਆ, ਇਹਦਾ ਕੋਈ ਫਰਕ ਨਹੀਂ ਪਿਆ ਮੈਨੂੰ, ਮੇਰੀ ਤਕਲੀਫ ਉੱਥੇ ਦੀ ਉੱਥੇ ਹੈ ਤੇ ਮੈਂ ਬੜਾ ਜਪਿਆ। ਬਾਬੇ ਨੇ ਬੜੇ ਸਹਿਜ ਮਤੇ ਨਾਲ ਕਿਹਾ ਕਿ ਭਾਈ ਜੇ ਤੂੰ ਇਹਦਾ ਜਵਾਬ ਚਾਹੁੰਦਾ ਨਾ ਤੇ ਆਪਾਂ ਨੂੰ ਇੱਕ ਐਕਸਰਸਾਈਜ਼ ਕਰਨੀ ਪੈਣੀ ਹੈ। ਉਹ ਕਹਿੰਦਾ ਦੱਸੋ। ਕਹਿੰਦਾ ਤੈਨੂੰ ਤੇਹ ਲੱਗੀ ਹੋਣੀ ਗਰਮੀ ਚੋਂ। ਕਹਿੰਦਾ ਜੀ ਬਹੁਤ ਜ਼ਿਆਦਾ ਲੱਗੀ ਹੈ। ਕਹਿੰਦਾ ਇਹਨੂੰ ਜੱਗ ਪਾਣੀ ਦਾ ਲਿਆਓ ਬਈ। ਤੁਸੀਂ ਸੁਣਿਆ ਹੋਵੇ ਸ਼ਾਇਦ, ਇਹ ਸਾਡੇ ਸਰੋਤਿਆਂ ਨੇ ਵੀ ਸ਼ਾਇਦ ਸੁਣਿਆ ਹੋਵੇ। ਤੇ ਉਹ ਜੱਗ ਲਿਆਏ ਪਾਣੀ ਦਾ, ਉਹਨੂੰ ਕਹਿੰਦੇ ਪੀਓ, ਪਰ ਮੇਰੀ ਇੱਕ ਸ਼ਰਤ ਹੈ, ਜਵਾਬ ਚਾਹੀਦਾ, ਤੂੰ ਇਹਨੂੰ ਪੀਣਾ ਨਹੀਂਗਾ, ਇਹਦੀਆਂ ਕੁਰਲੀਆਂ ਕਰਨੀਆਂ। ਉਹਨੇ ਕਿਹਾ ਠੀਕ ਹੈ। ਉਹਨੇ ਪਾਣੀ ਜੱਗ ਦਾ ਪੂਰਾ ਕੁਰਲੀਆਂ ਕਰ ਕਰਕੇ ਖਤਮ ਕਰਤਾ। ਤੇ ਬਾਬੇ ਨੇ ਪੁੱਛਿਆ ਵੀ ਤੇਰੀ ਪਿਆਸ ਬੁਝੀ? ਕਹਿੰਦੇ ਜੀ ਪਿਆਸ ਕਾਹਦੀ ਬੁਝਣੀ ਸੀ ਜਦੋਂ ਤੁਸੀਂ ਪਾਣੀ ਪੀਣ ਨਹੀਂ ਦਿੱਤਾ। ਉਹ ਕਹਿੰਦਾ ਇਹੀ ਕਾਰਨ ਹੈ ਕਿ ਤੇਰੀ ਬਿਮਾਰੀ ਦਾ ਇਲਾਜ ਨਹੀਂ ਮਿਲਿਆ, ਕੋਈ ਹੱਲ ਨਹੀਂ ਮਿਲਿਆ, ਕਿਉਂਕਿ ਆਪਾਂ ਗੁਰਬਾਣੀ ਦੇ ਨਾਲ, ਰੱਬ ਦੇ ਨਾਮ ਦੇ ਨਾਲ ਕੁਰਲੀਆਂ ਕਰਦੇ ਆਂ, ਉਹਨੂੰ ਅੰਦਰ ਤਾਂ ਜਾਣ ਹੀ ਨਹੀਂ ਦਿੰਦੇਗੇ। ਉਹ ਗਲ ਤੱਕ ਰਹਿ ਜਾਂਦਾ, ਉਹ ਇੱਕ ਗਿੱਠ ਦਾ ਫਾਸਲਾ ਹੈ, ਹਿਰਦੇ ਤੱਕ ਤਾਂ ਪਹੁੰਚਣ ਨਹੀਂ ਦਿੰਦੇ, ਕਿਉਂਕਿ ਆਪਾਂ ਪਾਪ ਕੀਤੇ ਹੋਏ ਆ, ਆਪਣੇ ਮਨ ਕਾਲੇ ਆ। ਆਪਾਂ ਗੁਰਦੁਆਰਿਆਂ ਦੇ ਵਿੱਚ ਸਿਆਸਤ ਕਰਦੇ ਆਂ, ਇੱਕ ਦੂਜੇ ਨਾਲ ਲੜਦੇ ਆਂ, ਛਿੱਤਰੋ ਪੋਲੀ ਹੁੰਦੇ ਆਂ, ਚੌਧਰ ਪਿੱਛੇ ਲੜ ਕੇ ਗੁਰਦੁਆਰੇ ਬਣਾ ਲੈਂਦੇ ਆਂ। ਜਿਹੜੇ ਬੰਦੇ ਚੌਧਰ ਪਿੱਛੇ ਹੀ ਲੜੀ ਜਾਂਦੇ ਹੈਗੇ ਐ, ਗੋਲਕਾਂ ਪਿੱਛੇ ਲੜੀ ਜਾਂਦੇ ਹੈਗੇ ਐ, ਮੈਂ ਕੀ ਆਖਾਂ, ਕੌਣ ਆਖੇ ਰਾਣੀ ਅੱਗਾ ਢੱਕ। ਤੁਸੀਂ ਝੱਗਾ ਚੱਕੋਗੇ ਤਾਂ ਆਪਦਾ ਢਿੱਡ ਨੰਗਾ ਹੋਊਗਾ। ਮੈਂ ਤਕਰੀਬਨ ਸਾਰੇ ਦੁਨੀਆ ਦੇ ਗੁਰੂ ਘਰਾਂ ਜਾ ਕੇ ਆਇਆ ਹੈਗਾ, ਅਮਰੀਕਾ, ਕੈਨੇਡਾ, ਯੂਕੇ, ਯੂਰਪ ਸਾਰੇ, ਤੇ ਉੱਥੇ ਜੋ ਹਾਲਾਤ ਮੈਂ ਵੇਖੇ ਮਤਲਬ ਬਿਆਨ ਤੋਂ ਪਰੇ ਹੈ। ਤੁਸੀਂ ਸਾਰੇ ਵਾਕਫ ਹੋ, ਤੁਸੀਂ ਉੱਥੇ ਰਹਿੰਦੇ ਹੋ, ਕੀ ਕੁਝ ਹੁੰਦਾ ਹੈਗਾ। ਹੁਣ ਦੱਸੋ ਜੋ ਇਹੋ ਜਿਹਾ ਮਾਹੌਲ ਹੈ, ਜਿਹੜੇ ਪਾਠੀ, ਜਿਹੜੇ ਰਾਗੀ ਉੱਥੇ ਕੰਟਰੈਕਟ ਤੇ ਆਉਂਦੇ ਹੈ, ਤੇ ਉਹਨਾਂ ਨੇ ਮੈਨੂੰ ਇੰਗਲੈਂਡ ਦੇ ਵਿੱਚ ਉਹਨਾਂ ਨੇ ਦੱਸਿਆ ਆਪ ਜਿਹੜੇ ਆਏ ਸੀ ਵੀ ਸਾਡਾ ਇਹ ਕੰਟਰੈਕਟ ਹੁੰਦਾ, ਸਾਨੂੰ ਇਹ ਸੱਦਦੇ ਹੈ, ਅਸੀਂ ਇੱਥੇ ਪੱਕੇ ਹੋਣਾ, ਅਸੀਂ ਕੁਝ ਹੋਰ ਲੋਕਾਂ ਨੂੰ ਸੱਦਣਾ ਹੈ, ਉਹਦੇ ਵਿੱਚੋਂ ਅਸੀਂ ਕਮਿਸ਼ਨ ਦਿੰਦੇ ਹਾਂ, ਜੋ ਸਾਨੂੰ ਪੈਸੇ ਇਕੱਠੇ ਹੁੰਦੇ ਉਹ ਚੋਂ ਕਮਿਸ਼ਨ ਦਿੰਦੇ ਹਾਂ। ਜਦੋਂ ਵਪਾਰ ਬਣ ਗਿਆ, ਕੀਰਤਨ ਵੀ ਵਪਾਰ ਬਣ ਗਿਆ। ਇੱਥੇ ਬਹੁਤ ਸਾਰੇ ਤੁਹਾਡੇ ਲੋਕ ਅਮਰੀਕਾ 'ਚ ਮੈਨੂੰ ਕਹਿੰਦੇ ਸੀ ਕਿ ਆਪਣੇ ਸਾਰੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉੱਥੇ ਕੀਰਤਨ ਕਰਨ ਨੂੰ ਜਗ੍ਹਾ ਨਹੀਂ ਮਿਲਦੀ, ਇੱਥੇ ਪੈਸੇ ਡਾਲਰ ਇਕੱਠੇ ਕਰਨ ਆਉਂਦੇ ਆ। ਉਦੋਂ ਮੇਰਾ ਇੱਕ ਨਜ਼ਰੀਆ ਸੀ ਕਿ ਭਾਈ ਜਿਹੜਾ ਗੁਰੂ ਦਾ ਕੀਰਤਨੀ ਹੈ, ਕੀ ਤੁਸੀਂ ਚਾਹੁੰਦੇ ਹੋ ਭੁੱਖਾ ਮਰ ਜੇ? ਜਿਹੜੇ ਗਾਉਣ ਵਾਲੇ ਹੈ, ਆ ਟੁੱਚੇ ਗਾਣੇ ਗਾਉਣ ਵਾਲਿਆਂ ਕੋਲੇ ਤਾਂ ਲੱਖਾਂ ਕਰੋੜਾਂ ਰੁਪਈਆ ਆ ਜਾਂਦਾ ਹੈਗਾ, ਤੇ ਗੁਰੂ ਦਾ ਕੀਰਤਨੀਆ ਭੁੱਖਾ ਕਿਉਂ ਮਰੇ ਬਈ? ਉਹ ਕਿਉਂ ਅਭਾਅ ਦੇ ਵਿੱਚ ਜਿਉਵੇਂ? ਸੋ ਕਹਿਣ ਦਾ ਮੇਰਾ ਭਾਵ ਹੈ ਕਿ ਜੋ ਕੁਝ ਵੀ ਆਪਾਂ ਕਰਦੇ ਹਾਂ ਉਹਦੇ ਵਿੱਚ ਮਨ ਹੈ ਨਹੀਂਗਾ। ਇੱਕ ਮਾਸਟਰ ਰੋਜ਼ ਬੱਚਿਆਂ ਨੂੰ ਪੜ੍ਹਾਉਂਦਾ ਸੀਗਾ ਕਿ ਬੱਚੋ ਈਸ਼ਵਰ ਹਰ ਥਾਂ ਤੇ ਵਿਰਾਜਮਾਨ ਹੈ, ਤੇ ਤਿੰਨ ਮਹੀਨੇ ਬਾਅਦ ਉਹਨੇ ਆ ਕੇ ਪੁੱਛਿਆ ਕਿ ਬੱਚੋ ਇਹ ਦੱਸੋ ਵੀ ਈਸ਼ਵਰ ਕਿੱਥੇ ਹੈ ਨਹੀਂ? ਤੇ ਇੱਕ ਬੱਚੇ ਨੇ ਕਿਹਾ ਮਾਸਟਰ ਜੀ ਮੈਂ ਦੱਸਾਂ?
ਮਾਸਟਰ ਬੜਾ ਹੈਰਾਨ ਹੋਇਆ, ਕਹਿੰਦਾ ਤਿੰਨ ਮਹੀਨੇ ਤੁਹਾਨੂੰ ਪੜ੍ਹਾ ਰਿਹਾ ਕਿ ਈਸ਼ਵਰ ਹਰ ਥਾਂ ਤੇ ਵਿਰਾਜਮਾਨ ਹੈ ਤੇ ਕਿੱਥੇ ਨਹੀਂ, ਇਹ ਕਿਵੇਂ ਦੱਸੂਗਾ? ਕਹਿੰਦਾ ਦੱਸ। ਕਹਿੰਦਾ ਮਾਸਟਰ ਜੀ, ਈਸ਼ਵਰ ਹਰ ਥਾਂ ਤੇ ਵਿਰਾਜਮਾਨ ਹੈ, ਸਿਰਫ ਦੋ ਥਾਂ ਤੇ ਹੈ ਨਹੀਂ, ਇੱਕ ਸਾਡੀ ਯਾਦ ਦੇ ਵਿੱਚ ਤੇ ਇੱਕ ਸਾਡੇ ਵਿਸ਼ਵਾਸ ਦੇ ਵਿੱਚ। ਆਹ ਦੋ ਥਾਂ ਤੇ ਰੱਬ ਹੈ ਨਹੀਂਗਾ। ਸੋ ਇਸ ਕਰਕੇ ਜਦੋਂ ਅਸੀਂ ਕਰਮ ਕਾਂਡ ਦੇ ਵਿੱਚ ਪੈ ਗਏ, ਜਦੋਂ ਅਸੀਂ ਮਕੈਨੀਕਲ ਐਕਸਰਸਾਈਜ਼ ਕਰਨ ਲੱਗ ਪਏ, ਅਸੀਂ ਰੱਬ ਨੂੰ ਮੂਰਖ ਨਹੀਂ ਬਣਾ ਸਕਦੇ। ਅਸੀਂ ਤਬਲੇ ਵਜਾ ਕੇ, ਅਸੀਂ ਕੀਰਤਨ ਕਰਕੇ, ਅਸੀਂ ਰੈਣ ਸਵਾਈਆਂ ਕਰਕੇ ਨਹੀਂ। ਤੁਸੀਂ ਕਿਤੇ ਵੀ ਬੈਠ ਜਾਓ, ਜੇ ਤੁਹਾਡੀ ਭਾਵਨਾ ਬਣ ਗਈ, ਤੁਹਾਡਾ ਘਰ ਹੀ ਗੁਰਦੁਆਰਾ ਬਣ ਜਾਣਾ ਹੈ, ਤੁਹਾਡੇ ਘਰੇ ਹੀ ਦਰਬਾਰ ਸਾਹਿਬ ਬਣ ਜਾਣਾ ਹੈ। ਗੱਲ ਤਾਂ ਭਾਵਨਾ ਦੀ ਹੈ, ਉਹ ਭਾਵ ਦਾ ਤੇ ਭਾਵਨਾ ਦਾ ਭੁੱਖਾ ਹੈ। ਜੇ ਜਿੱਥੇ ਵੀ ਕਿਤੇ ਭਾਵਨਾ ਹੋਊਗੀ, ਉੱਥੇ ਆ ਸਾਰੀਆਂ ਸਮੱਸਿਆਵਾਂ ਨਹੀਂ ਆਉਣਗੀਆਂ। ਜਿਹੜੀਆਂ ਤੁਸੀਂ ਕਹਿੰਦੇ ਹੋ ਅਕਿਰਤ ਘਣ ਦੀ ਗੱਲ ਕਰਦੇ ਹੋ, ਅਕਿਰਤ ਘਣ ਤਾਂ ਉੱਥੇ ਤਮਾਸ਼ਬੀਨ ਬਣੇ ਹੋਏ ਆ। ਜਿਹੜੇ ਨਾਸਤਿਕ ਕਿਸਮ ਦੇ ਲੋਕ ਹੈ, ਲੋਕ ਸੰਡੇ ਨੂੰ ਜਾਂਦੇ ਆ, ਚਲੋ ਉੱਥੇ ਖਾਣਾ ਨਹੀਂ ਬਣਾਉਣਾ ਪੈਣਾ। ਮੈਂ ਜ਼ਿਆਦਾਤਰ ਲੋਕਾਂ ਦੀ ਗੱਲ ਕਰਦਾ, ਬਹੁਤ ਸਾਰੀਆਂ ਭਿੱਜੀਆਂ ਹੋਈਆਂ ਰੂਹਾਂ ਵੀ ਹੈ ਜਿਹੜੇ ਆਪਣੇ ਘਰੇ ਵੀ ਨਿਤਨੇਮੀ ਹੈ, ਪਾਠ ਕਰਦੇ ਹੈ ਔਰ ਉਹਦੇ ਭੌ 'ਚ ਰਹਿੰਦੇ ਹੈਗੇ ਹੈ। ਤੁਸੀਂ ਆਪਣਾ ਜੀਵਨ ਵੇਖੋ, ਜੇ ਕੋਈ ਆਦਮੀ ਗੁਰਦੁਆਰੇ ਜਾਂਦਾ ਹੈਗਾ, ਨਿਤਨੇਮੀ ਵੀ ਹੈ, ਸਵੇਰੇ ਵੀ ਜਾਂਦਾ ਹੈ, ਜੇ ਉਹਦਾ ਸੁਭਾਅ ਨਹੀਂ ਬਦਲਿਆ, ਜੇ ਉਹਨੇ ਆਪਦੀ ਉਹ ਖਹਿਬਾਜੀ ਨਹੀਂ ਛੱਡੀ, ਨਿੰਦਿਆ ਚੁਗਲੀ ਨਹੀਂ ਛੱਡੀ, ਇਹਦਾ ਮਤਲਬ ਹੈ ਕਿ ਭਾਈ ਉਹ ਪਾਠ ਨਹੀਂ ਕਰ ਰਿਹਾ, ਉਹ ਕੋਈ ਮਕੈਨੀਕਲ ਐਕਸਰਸਾਈਜ਼ ਕਰ ਰਿਹਾ। ਉਹਨੇ ਸਟੈਂਡ ਤੇ ਸਾਈਕਲ ਲਾਇਆ, ਪੈਡਲ ਮਾਰੀ ਜਾਂਦਾ ਹੈਗਾ, ਪਰ ਉਹਨੇ ਪਹੁੰਚਣਾ ਕਿਤੇ ਨਹੀਂ। ਜਿਵੇਂ ਮਸਕੀਨ ਜੀ ਕਹਿੰਦੇ ਸੀ ਕਿ ਇੱਕ ਕਦਮ ਅੱਗੇ ਲਿਆ, ਦਰਬਾਰ ਸਾਹਿਬ ਜਾ ਵੜੇ, ਗੁਰਦੁਆਰੇ ਜਾ ਵੜੇ, ਸਵੇਰੇ ਸਵੇਰੇ ਉੱਠ ਕੇ ਉੱਥੇ ਕੀਰਤਨ ਸੁਣਿਆ, ਫਿਰ ਆ ਕੇ ਉਹੀ ਕੁਰਾਫਾਤ ਸ਼ੁਰੂ ਕਰਤੀ, ਇੱਕ ਕਦਮ ਪਿੱਛੇ ਲੈ ਲਿਆ। ਸਾਰੀ ਜ਼ਿੰਦਗੀ ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ ਤੁਰਦੇ ਰਹੇ, ਪਹੁੰਚੇ ਕਿਤੇ ਨਹੀਂ, ਉੱਥੇ ਦੇ ਉੱਥੇ ਖੜੇ। ਇਹ ਕਾਰਨ ਹੈ ਕਿ ਗੱਲ ਨਹੀਂ ਬਣਦੀ ਗੀ ਕਿਤੇ।